ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਇੰਸਟੈਂਟ ਅਚਾਰ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਅਚਾਰ ਮੈਂ ਗਾਜਰ, ਮੂਲੀ ਅਤੇ ਹਰੀ ਮਿਰਚ ਦਾ ਬਣਾ ਕੇ ਤਿਆਰ ਕਰਾਂਗੀ। ਇੱਧਰ ਅਚਾਰ ਬਣਾਉਣ ਲਈ ਮੈਂ ਤਕਰੀਬਨ 200 ਗ੍ਰਾਮ ਗਾਜਰਾਂ ਲੈ ਲਈਆਂ ਸੀ। ਗਾਜਰਾਂ ਨੂੰ ਮੈਂ ਛਿੱਲ ਕੇ ਇਹਨਾਂ ਦਾ ਛਿਲਕਾ ਹਟਾ ਦਿੱਤਾ ਸੀ। ਦੋ ਮੈਂ ਮੂਲੀਆਂ ਲੈ ਲਈਆਂ। ਮੂਲੀਆਂ ਨੂੰ ਮੈਂ ਛਿੱਲ ਕੇ ਚੰਗੀ ਤਰ੍ਹਾਂ ਧੋ ਲਿਆ ਸੀ। ਮੈਂ 10-15 ਹਰੀਆਂ ਮਿਰਚਾਂ ਲੈ ਲਈਆਂ। ਮਿਰਚਾਂ ਨੂੰ ਮੈਂ ਧੋ ਕੇ ਰੱਖ ਦਿੱਤਾ ਸੀ। ਹੁਣ ਮੂਲੀਆਂ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ ਤਾਂ ਜੋ ਮੂਲੀਆਂ ਤੇ ਕੋਈ ਵੀ ਪਾਣੀ ਦਾ ਛਿੱਟਾ ਨਾ ਲੱਗਿਆ ਹੋਵੇ। ਸਾਰੀਆਂ ਮੂਲੀਆਂ ਨੂੰ ਮੈਂ ਹੁਣ ਇਸੇ ਤਰ੍ਹਾਂ ਕੱਟ ਲਵਾਂਗੀ। ਮੂਲੀਆਂ ਦੇ ਪੀਸ ਲੰਬੇ ਪੀਸਾਂ ਵਿੱਚ ਕੱਟ ਕੇ ਤਿਆਰ ਕਰ ਲਵਾਂਗੇ। ਇਸ ਤਰ੍ਹਾਂ ਅਚਾਰ ਵਿੱਚ ਮੂਲੀ ਕੱਟੀ ਬਹੁਤ ਹੀ ਵਧੀਆ ਲੱਗਦੀ ਹੈ। ਮੂਲੀ ਨੂੰ ਮੈਂ ਨਾ ਹੀ ਜ਼ਿਆਦਾ ਮੋਟਾ ਤੇ ਨਾ ਹੀ ਜ਼ਿਆਦਾ ਬਰੀਕ ਕੱਟਿਆ। ਮੈਂ ਇਸ ਦੇ ਪੀਸ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਏ। ਹੁਣ ਮੈਂ ਇਸੇ ਤਰ੍ਹਾਂ ਗਾਜਰਾਂ ਨੂੰ ਵੀ ਕੱਟ ਕੇ ਤਿਆਰ ਕਰ ਲਵਾਂਗੀ। ਗਾਜਰਾਂ ਨੂੰ ਮੈਂ ਲੰਬੇ ਪੀਸਾਂ ਵਿੱਚ ਕੱਟ ਕੇ ਤਿਆਰ ਕਰ ਲਵਾਂਗੀ। ਸਾਰੀਆਂ ਗਾਜਰਾਂ ਨੂੰ ਮੈਂ ਇਸੇ ਤਰ੍ਹਾਂ ਕੱਟ ਕੇ ਤਿਆਰ ਕਰਾਂਗੀ। ਜਿਹੜਾ ਇਸ ਦਾ ਵਿਚਲਾ ਪਾਰਟ ਹੈ, ਸਾਰੇ ਪਾਰਟ ਨੂੰ ਮੈਂ ਹਟਾ ਦੇਵਾਂਗੀ। ਇਸ ਦਾ ਟੇਸਟ ਅਚਾਰ ਵਿੱਚ ਬਿਲਕੁਲ ਵੀ ਵਧੀਆ ਨਹੀਂ ਲੱਗਦਾ। ਹੁਣ ਸਾਰੀਆਂ ਗਾਜਰਾਂ ਨੂੰ ਮੈਂ ਇਸੇ ਤਰ੍ਹਾਂ ਸਾਫ਼ ਕਰਕੇ ਲੰਬੇ ਪੀਸਾਂ ਵਿੱਚ ਕੱਟ ਲਵਾਂਗੀ। ਤੁਸੀਂ ਜਿੰਨਾ ਅਚਾਰ ਬਣਾਉਣਾ ਉਸ ਦੇ ਹਿਸਾਬ ਨਾਲ ਗਾਜਰ ਮੂਲੀ ਲੈ ਸਕਦੇ ਹੋ। ਸਾਰੀਆਂ ਗਾਜਰਾਂ ਨੂੰ ਲੰਬੇ ਪੀਸਾਂ ਵਿੱਚ ਕੱਟ ਕੇ ਮੈਂ ਤਿਆਰ ਕਰ ਲਿਆ ਸੀ। ਮੂਲੀ ਨੂੰ ਵੀ ਮੈਂ ਕੱਟ ਕੇ ਤਿਆਰ ਕਰ ਲਿਆ। ਹੁਣ ਮੈਂ ਇਸ ਨੂੰ ਇੱਕ ਸਾਈਡ ਤੇ ਰੱਖ ਦੇਵਾਂਗੀ। ਜੇਕਰ ਤੁਸੀਂ ਅਚਾਰ ਨੂੰ ਲੰਮੇ ਸਮੇਂ ਤੱਕ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਗਾਜਰ ਅਤੇ ਮੂਲੀ ਨੂੰ 2-3 ਘੰਟਿਆਂ ਲਈ ਧੁੱਪ ਵੀ ਲਵਾ ਸਕਦੇ ਹੋ। ਹੁਣ ਮੈਂ ਇੱਧਰ ਮਿਰਚਾਂ ਨੂੰ ਵੀ ਸਾਫ਼ ਕਰਕੇ ਰੱਖ ਦਿੱਤਾ ਸੀ। ਹੁਣ ਇਸ ਦੀਆਂ ਡੰਡੀਆਂ ਨੂੰ ਅਲੱਗ ਕਰ ਦੇਵਾਂਗੇ। ਸਾਰੀਆਂ ਮਿਰਚਾਂ ਦੀਆਂ ਮੈਂ ਡੰਡੀਆਂ ਨੂੰ ਤੋੜ ਕੇ ਅਲੱਗ ਕਰ ਲਵਾਂਗੀ। ਹਮੇਸ਼ਾ ਮਿਰਚਾਂ ਨੂੰ ਬਾਅਦ ਵਿੱਚ ਇਹਨਾਂ ਦੀਆਂ ਡੰਡੀਆਂ ਨੂੰ ਅਲੱਗ ਕਰਨਾ ਹੈ ਧੋਣ ਤੋਂ ਬਾਅਦ ਵਿੱਚ। ਜੇਕਰ ਤੁਸੀਂ ਪਹਿਲਾਂ ਇਸ ਦੀਆਂ ਡੰਡੀਆਂ ਤੋੜ ਦੇਵੋਗੇ ਤਾਂ ਮਿਰਚ ਵਿੱਚ ਪਾਣੀ ਪੈ ਜਾਵੇਗਾ ਤੇ ਅਚਾਰ ਆਪਣਾ ਜਲਦੀ ਖਰਾਬ ਹੋ ਜਾਂਦਾ ਹੈ। ਮੈਂ ਸਾਰੀਆਂ ਮਿਰਚਾਂ ਦੀਆਂ ਡੰਡੀਆਂ ਨੂੰ ਤੋੜ ਕੇ ਅਲੱਗ ਕਰ ਦਿੱਤਾ ਸੀ। ਹੁਣ ਕਰਦ ਨਾਲ ਮਿਰਚ ਦੇ ਦੋ ਹਿੱਸੇ ਕਰ ਦੇਵਾਂਗੇ। ਤੁਸੀਂ ਮਿਰਚ ਦੇ ਚਾਰ ਹਿੱਸੇ ਵੀ ਕਰ ਸਕਦੇ ਹੋ। ਮੈਂ ਮਿਰਚ ਸਬਜ਼ੀ ਵਾਲੀ ਕੌੜੀ ਲਈ ਹੈ, ਤੁਸੀਂ ਅਚਾਰੀ ਮਿਰਚ ਵੀ ਲੈ ਸਕਦੇ ਹੋ। ਜੇਕਰ ਤੁਸੀਂ ਮਿਰਚ ਅਚਾਰ ਵਿੱਚ ਪਾਉਣਾ ਚਾਹੁੰਦੇ ਹੋ, ਪਾ ਸਕਦੇ ਹੋ, ਨਹੀਂ ਮਿਰਚ ਨੂੰ ਸਕਿੱਪ ਵੀ ਕਰ ਸਕਦੇ ਹੋ। ਹੁਣ ਮੈਂ ਸਾਰੀਆਂ ਮਿਰਚਾਂ ਦੇ ਦੋ ਦੋ ਪੀਸ ਕਰ ਲਵਾਂਗੀ। ਮੈਂ ਸਾਰੀਆਂ ਮਿਰਚਾਂ ਦੇ ਦੋ ਦੋ ਪੀਸ ਕਰਕੇ ਤਿਆਰ ਕਰ ਲਈ ਸੀ। ਹੁਣ ਮੈਂ ਮਿਰਚਾਂ ਨੂੰ ਇੱਕ ਸਾਈਡ ਤੇ ਰੱਖ ਦੇਵਾਂਗੀ। ਇੱਧਰ ਮੈਂ ਗੈਸ ਤੇ ਪੈਨ ਰੱਖ ਲਿਆ। ਹਲੇ ਮੈਂ ਗੈਸ ਬਿਲਕੁਲ ਨਹੀਂ ਔਨ ਕਰਿਆ। ਹੁਣ ਇਸ ਵਿੱਚ 1 ਚਮਚ ਰਾਈ ਦਾ ਪਾਵਾਂਗੇ। ਤੁਸੀਂ ਜਿੰਨਾ ਅਚਾਰ ਬਣਾਉਣਾ ਹੈ ਉਸ ਦੇ ਹਿਸਾਬ ਨਾਲ ਮਸਾਲੇ ਲੈ ਸਕਦੇ ਹੋ। ਹੁਣ ਇਸ ਵਿੱਚ ਮੈਂ 1 ਚਮਚ ਜੀਰੇ ਦਾ ਪਾਵਾਂਗੀ, 1 ਚਮਚ ਇਸ ਵਿੱਚ ਅਜਵਾਇਣ ਦਾ ਪਾਵਾਂਗੇ। ਅਜਵਾਇਣ ਦਾ ਫਲੇਵਰ ਅਚਾਰ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਇਸ ਵਿੱਚ ਅੱਧਾ ਚਮਚ ਮੈਂ ਸਾਬਤ ਕਾਲੀ ਮਿਰਚ ਪਾਵਾਂਗੀ।
ਹੁਣ ਇਸ ਵਿੱਚ ਅੱਧਾ ਚਮਚ ਮੇਥੀ ਦਾਣੇ ਦਾ ਪਾਵਾਂਗੇ। ਤੁਸੀਂ ਮੇਥੀ ਵੀ ਲੈ ਸਕਦੇ ਹੋ, ਇਸ ਦਾ ਟੇਸਟ ਵੀ ਅਚਾਰ ਵਿੱਚ ਵਧੀਆ ਆਉਂਦਾ ਹੈ। ਹੁਣ ਇਸ ਵਿੱਚ ਇੱਕ ਚਮਚ ਭਰ ਕੇ ਸੌਂਫ ਦਾ ਪਾਵਾਂਗੇ। ਹੁਣ ਗੈਸ ਨੂੰ ਔਨ ਕਰਕੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਡਰਾਈ ਰੋਸਟ ਕਰ ਲਵਾਂਗੇ। ਤੁਸੀਂ ਮਸਾਲਿਆਂ ਨੂੰ ਧੁੱਪ ਵਿੱਚ ਵੀ 1-2 ਘੰਟੇ ਲਈ ਰੱਖ ਸਕਦੇ ਹੋ। ਇਸ ਤਰ੍ਹਾਂ ਡਰਾਈ ਰੋਸਟ ਕਰਕੇ ਮਸਾਲਿਆਂ ਦਾ ਫਲੇਵਰ ਅਚਾਰ ਵਿੱਚ ਬਹੁਤ ਵਧੀਆ ਆਉਂਦਾ ਹੈ। ਹੁਣ ਮੈਂ 2 ਚਮਚ ਇਸ ਵਿੱਚ ਧਨੀਏ ਦੇ ਪਾ ਦੇਵਾਂਗੀ। ਮੈਂ ਪਹਿਲਾਂ ਸੁੱਕਾ ਧਨੀਆ ਪਾਉਣਾ ਭੁੱਲ ਗਈ ਸੀ, ਇਸ ਲਈ ਮੈਂ ਬਾਅਦ ਵਿੱਚ ਐਡ ਕਰਿਆ ਹੈ। ਹੁਣ ਸੁੱਕਾ ਧਨੀਆ ਵੀ ਇਸ ਵਿੱਚ ਚੰਗੀ ਤਰ੍ਹਾਂ ਭੁੰਨ ਲਵਾਂਗੇ ਤਾਂ ਜੋ ਇਹ ਵੀ ਚੰਗੀ ਤਰ੍ਹਾਂ ਮਸਾਲਿਆਂ ਵਿੱਚ ਭੁੰਨਿਆ ਜਾਵੇ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦਿੱਤਾ। ਮਸਾਲਿਆਂ ਨੂੰ ਪਲੇਟ ਵਿੱਚ ਪਾ ਕੇ ਠੰਡਾ ਹੋਣ ਲਈ ਰੱਖ ਦੇਵਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਠੰਡਾ ਕਰ ਲਵਾਂਗੇ। ਮੈਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਠੰਡਾ ਕਰ ਲਿਆ ਸੀ। ਤੁਸੀਂ ਚਾਹੋ ਤਾਂ ਇਸ ਨੂੰ ਦਰਦਰਾ ਜਿਹਾ ਕੁੱਟ ਵੀ ਸਕਦੇ ਹੋ। ਮੈਂ ਇਸ ਨੂੰ ਮਿਕਸੀ ਜਾਰ ਵਿੱਚ ਪਾ ਕੇ ਇਸ ਦਾ ਦਰਦਰਾ ਜਿਹਾ ਪਾਊਡਰ ਬਣਾ ਕੇ ਤਿਆਰ ਕਰ ਲਵਾਂਗੀ। ਹੁਣ ਇੱਧਰ ਮੈਂ ਗੈਸ 'ਤੇ ਕੜਾਹੀ ਰੱਖ ਲਈ ਸੀ। ਇਸ ਵਿੱਚ ਮੈਂ ਇੱਕ ਕੌਲੀ ਸਰ੍ਹੋਂ ਦੇ ਤੇਲ ਦੀ ਪਾ ਦਿੱਤੀ ਸੀ। ਅਚਾਰ ਹਮੇਸ਼ਾ ਸਰ੍ਹੋਂ ਦੇ ਤੇਲ ਵਿੱਚ ਹੀ ਬਣਿਆ ਵਧੀਆ ਲੱਗਦਾ ਹੈ। ਹੁਣ ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੀ ਤਾਂ ਜੋ ਸਾਰੀ ਸਰ੍ਹੋਂ ਦੇ ਤੇਲ ਦੀ ਕੁੜੱਤਣ ਨਿਕਲ ਜਾਵੇ। ਹੁਣ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਅੱਧਾ ਚਮਚ ਹਿੰਗ ਪਾਵਾਂਗੇ। ਹਿੰਗ ਬਹੁਤ ਹੀ ਵਧੀਆ ਹੁੰਦੀ ਹੈ, ਇਹ ਹਾਜ਼ਮੇ ਵਾਸਤੇ ਬਹੁਤ ਵਧੀਆ ਲੱਗਦੀ ਹੈ। ਹੁਣ ਇਸ ਵਿੱਚ ਕੱਟੀ ਹੋਈ ਗਾਜਰ ਅਤੇ ਮੂਲੀ ਐਡ ਕਰ ਦੇਵਾਂਗੇ। ਹੁਣ ਨਾਲ ਹੀ ਇਸ ਦੇ ਮੈਂ ਹਰੀ ਮਿਰਚ ਵੀ ਪਾ ਦੇਵਾਂਗੀ। ਹੁਣ ਹਾਈ ਫਲੇਮ 'ਤੇ ਇਸ ਨੂੰ 3 ਤੋਂ 4 ਮਿੰਟ ਲਈ ਇਸੇ ਤਰ੍ਹਾਂ ਚਲਾਉਂਦੇ ਹੋਏ ਭੁੰਨ ਲਵਾਂਗੇ ਤਾਂ ਜੋ ਗਾਜਰ ਅਤੇ ਮੂਲੀ ਦਾ ਚੰਗੀ ਤਰ੍ਹਾਂ ਪਾਣੀ ਸੁੱਕ ਜਾਵੇ। ਇਸ ਨੂੰ ਚੰਗੀ ਤਰ੍ਹਾਂ ਭੁੰਨਣਾ ਬਹੁਤ ਹੀ ਜ਼ਰੂਰੀ ਹੈ। ਗਾਜਰ ਨੂੰ ਜ਼ਿਆਦਾ ਚਿਰ ਅਤੇ ਮੂਲੀ ਨੂੰ ਜ਼ਿਆਦਾ ਚਿਰ ਪਕਾਉਣਾ ਨਹੀਂ, ਨਹੀਂ ਤਾਂ ਅਚਾਰ ਆਪਣਾ ਜ਼ਿਆਦਾ ਪੱਕਿਆ ਜਿਹਾ ਬਣ ਜਾਵੇਗਾ। ਅਚਾਰ ਵਿੱਚ ਮੂਲੀ ਅਤੇ ਗਾਜਰ ਥੋੜ੍ਹੀ ਜਿਹੀ ਕਰੰਚੀ ਹੀ ਵਧੀਆ ਲੱਗਦੀ ਹੈ। ਹੁਣ ਮੈਂ 3-4 ਮਿੰਟ ਲਈ ਮੂਲੀ ਅਤੇ ਗਾਜਰ ਨੂੰ ਭੁੰਨ ਲਿਆ ਸੀ। ਹੁਣ ਇਸ ਵਿੱਚ ਦਰਦਰੇ ਕਰੇ ਹੋਏ ਮਸਾਲੇ ਐਡ ਕਰ ਦੇਵਾਂਗੇ। ਮੈਂ ਇੰਨਾ ਕੁ ਮਸਾਲਾ ਬਣਾਇਆ ਸੀ ਜਿੰਨਾ ਕੁ ਮੈਂ ਅਚਾਰ ਬਣਾਉਣਾ ਸੀ। ਤੁਸੀਂ ਆਪਣੇ ਹਿਸਾਬ ਨਾਲ ਮਸਾਲੇ ਬਣਾ ਸਕਦੇ ਹੋ। ਹੁਣ ਮਸਾਲੇ ਪਾ ਕੇ ਇਸ ਨੂੰ ਵੀ ਨਾਲ ਹੀ 1-2 ਮਿੰਟ ਲਈ ਹੋਰ ਭੁੰਨ ਲਵਾਂਗੇ ਤਾਂ ਜੋ ਸਾਰੇ ਮਸਾਲੇ ਗਾਜਰ ਅਤੇ ਮੂਲੀ ਅਤੇ ਮਿਰਚ ਨੂੰ ਲੱਗ ਜਾਣ। ਮੈਂ ਮਸਾਲੇ ਪਾ ਕੇ ਵੀ ਇਸ ਨੂੰ ਚੰਗੀ ਤਰ੍ਹਾਂ 2-3 ਮਿੰਟ ਲਈ ਭੁੰਨ ਲਿਆ। ਹੁਣ ਇਸ ਵਿੱਚ ਕੁਝ ਸੁੱਕੇ ਮਸਾਲੇ ਐਡ ਕਰ ਦੇਵਾਂਗੇ। ਅੱਧਾ ਚਮਚ ਇਸ ਵਿੱਚ ਹਲਦੀ ਦਾ ਪਾਵਾਂਗੇ ਕਲਰ ਲਈ, ਅੱਧਾ ਚਮਚ ਇਸ ਵਿੱਚ ਦੇਗੀ ਲਾਲ ਮਿਰਚ ਦਾ ਪਾਵਾਂਗੇ। ਇਸ ਨਾਲ ਅਚਾਰ ਵਿੱਚ ਬਹੁਤ ਹੀ ਵਧੀਆ ਕਲਰ ਆਉਂਦਾ ਹੈ। ਅੱਧਾ ਚਮਚ ਇਸ ਵਿੱਚ ਕਲੌਂਜੀ ਦਾ ਐਡ ਕਰਾਂਗੇ। ਅਚਾਰ ਵਿੱਚ ਕਲੌਂਜੀ ਬਹੁਤ ਹੀ ਵਧੀਆ ਲੱਗਦੀ ਹੈ। ਹੁਣ ਇਸ ਵਿੱਚ 2 ਚਮਚ ਭਰ ਕੇ ਮੈਂ ਨਮਕ ਦੇ ਐਡ ਕਰਾਂਗੀ। ਨਮਕ ਪਾਉਣ ਨਾਲ ਅਚਾਰ ਆਪਣਾ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦਾ। ਅਚਾਰ ਹਮੇਸ਼ਾ ਨਮਕ ਦੇ ਸਿਰ 'ਤੇ ਹੀ ਹੁੰਦਾ ਹੈ। ਹੁਣ ਸਾਰੇ ਮਸਾਲੇ ਇਸ ਵਿੱਚ ਮੈਂ ਪਾ ਦਿੱਤੇ। ਹੁਣ ਲੋ ਤੋਂ ਮੀਡੀਅਮ ਫਲੇਮ 'ਤੇ ਮਸਾਲਿਆਂ ਨੂੰ ਅਚਾਰ ਵਿੱਚ 2-3 ਮਿੰਟ ਲਈ ਭੁੰਨ ਲਵਾਂਗੇ ਤਾਂ ਜੋ ਸਾਰੇ ਮਸਾਲੇ ਆਪਣੇ ਚੰਗੀ ਤਰ੍ਹਾਂ ਅਚਾਰ ਨੂੰ ਲੱਗ ਜਾਣ ਤੇ ਇਹ ਫੁੱਲ ਵੀ ਜਾਣ। ਮੈਂ ਚੰਗੀ ਤਰ੍ਹਾਂ ਮਸਾਲਿਆਂ ਨੂੰ ਇਸ ਵਿੱਚ ਮਿਲਾ ਕੇ 2-3 ਮਿੰਟ ਲਈ ਭੁੰਨ ਲਿਆ। ਅਚਾਰ ਦਾ ਕਲਰ ਦੇਖਣ ਵਿੱਚ ਬਹੁਤ ਹੀ ਵਧੀਆ ਲੱਗਦਾ ਹੈ। ਅਚਾਰ ਆਪਣਾ ਕਰੰਚੀ ਜਿਹਾ ਬਣ ਕੇ ਤਿਆਰ ਹੋਇਆ। ਤੁਸੀਂ ਇਸ ਨੂੰ ਇਸ ਟਾਈਮ ਵੀ ਖਾ ਸਕਦੇ ਹੋ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਹੁਣ ਮੈਂ ਅਚਾਰ ਨੂੰ ਇੱਕ ਸਾਈਡ ਤੇ ਗੈਸ ਤੋਂ ਉਤਾਰ ਕੇ ਠੰਡਾ ਹੋਣ ਲਈ ਰੱਖ ਦੇਵਾਂਗੀ। ਮੈਂ ਗੈਸ ਤੋਂ ਕੜਾਹੀ ਨੀਚੇ ਉਤਾਰ ਦਿੱਤਾ ਸੀ। ਮੈਂ ਅਚਾਰ ਨੂੰ ਥੋੜ੍ਹਾ ਜਿਹਾ ਠੰਡਾ ਕਰ ਲਵਾਂਗੀ। ਹੁਣ ਇਸ ਵਿੱਚ ਮੈਂ 2-3 ਚਮਚ ਸਿਰਕੇ ਦੇ ਐਡ ਕਰ ਦੇਵਾਂਗੀ। ਸਿਰਕਾ ਪਾਉਣ ਨਾਲ ਅਚਾਰ ਆਪਣਾ ਚਟਪਟਾ ਜਿਹਾ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਇਸ ਵਿੱਚ ਆਮਚੂਰ ਵੀ ਪਾ ਸਕਦੇ ਹੋ ਚਟਪਟੇ ਜਿਹੇ ਫਲੇਵਰ ਲਈ। ਹੁਣ ਮੈਂ ਸਿਰਕਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਦਿੱਤਾ। ਹੁਣ ਅਚਾਰ ਨੂੰ ਚੰਗੀ ਤਰ੍ਹਾਂ ਠੰਡਾ ਕਰ ਲਵਾਂਗੇ। ਠੰਡਾ ਕਰਕੇ ਮੈਂ ਅਚਾਰ ਨੂੰ ਇੱਕ ਮਰਤਬਾਨ ਵਿੱਚ ਕੱਢ ਲਵਾਂਗੀ ਤਾਂ ਜੋ ਅਚਾਰ ਨੂੰ ਮੈਂ ਸਟੋਰ ਕਰਕੇ ਰੱਖ ਸਕਾਂ। ਹੁਣ ਮੈਂ ਅਚਾਰ ਨੂੰ ਇੱਕ ਡੋਂਗੇ ਵਿੱਚ ਕੱਢ ਲਿਆ ਸੀ। ਮੈਂ ਤਕਰੀਬਨ ਥੋੜ੍ਹਾ ਹੀ ਅਚਾਰ ਬਣਾਇਆ। ਇਸ ਨੂੰ ਮੈਂ ਹਫਤੇ ਲਈ ਹੀ ਸਟੋਰ ਕਰਕੇ ਰੱਖਾਂਗੀ। ਇਸ ਨੂੰ ਮੈਂ ਫਰਿੱਜ ਵਿੱਚ ਰੱਖਾਂਗੀ। ਜੇਕਰ ਤੁਸੀਂ ਵੱਧ ਅਚਾਰ ਬਣਾ ਰਹੇ ਹੋ ਤਾਂ ਤੁਸੀਂ ਇਸ ਨੂੰ ਫਰਿੱਜ ਵਿੱਚ ਹੀ ਰੱਖਣਾ ਹੈ। ਇਹ ਅਚਾਰ ਤੁਸੀਂ ਮਹੀਨੇ ਲਈ ਹੀ ਸਟੋਰ ਕਰਕੇ ਰੱਖ ਸਕਦੇ ਹੋ। ਤੁਸੀਂ ਇਸ ਨਾਲ ਰੋਟੀ, ਨਾਨ, ਪਰੌਂਠਾ ਕੁਝ ਵੀ ਖਾ ਸਕਦੇ ਹੋ। ਜੇਕਰ ਤੁਹਾਨੂੰ ਮੇਰੇ ਗਾਜਰ, ਮੂਲੀ ਅਤੇ ਮਿਰਚ ਦੇ ਅਚਾਰ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।